ਡੱਬੇ?
ਹਾਂਜੀ, ਹਾਂਜੀ। ਨਹੀਂ, ਬੋਤਲਾਂ ਛੋਟੀਆਂ ਲੈ ਜਾ।
ਉਹ ਮਹਿੰਗੀ ਹੋਣੀ, ਡੱਬੇ ਸਸਤੇ ਨੇ।
ਡੱਬੇ ਲੈ ਆ।
ਡੱਬੇ, ਡੱਬੇ, ਡੱਬੇ।
10 ਡੱਬੇ ਲੈ ਆ।
ਪੰਜ ਡੱਬੇ ਲੈ ਆ।
10 ਲੈ ਆ।
ਕਾਉਂਸਲਰ ਸਾਹਿਬ ਕਹਿ ਰਹੇ ਆ ਕਿ 10 ਡੱਬੇ ਲੈ ਆ, ਕਹਿੰਦੇ ਪੰਜ ਡੱਬੇ ਲੈ ਕੇ ਸਸਤੇ ਵਾਲੇ, ਸਸਤੇ ਵਾਲੇ, ਪਾਣੀ, ਪਾਣੀ, ਪਾਣੀ। ਇਦਾਂ ਦਾ ਬਦਤਮੀਜ਼ ਜਿਹੜਾ MLA, ਜਿਹੜਾ ਮੰਦਬੁੱਧੀ ਲੋਕਾਂ ਨੇ, ਜਾਂ ਅਸੀਂ ਫੋਟੋ ਖਿਚਾਉਣ ਦੇ ਲਈ ਲੋਕਾਂ ਦੀ ਮਦਦ ਕਰ ਰਹੇ ਹਾਂ, ਪਰ ਪੰਜਾਬ ਦੇ ਲੋਕ ਕਿਸ ਤਰੀਕੇ ਨਾਲ ਜਵਾਬ ਦੇ ਰਹੇ ਆ, ਇਹ ਚੰਗੀ ਤਰ੍ਹਾਂ ਸੁਣਿਓ ਦੋਸਤੋ।
ਓਏ ਵਿੱਕੀ ਓਏ, ਉਹ ਮਾਮੂ ਕੋਲ ਜਾ, ਤੂੰ ਪਾਣੀ ਦੀਆਂ ਉਨਕਾ ਪੇਟੀਆਂ ਜਾ, ਜਾ, ਜਲਦੀ ਉਹ ਲੈ ਕੇ ਆ।
ਹਾਂ, ਪਾਣੀ ਲਿਆਣੇ, ਪਾਣੀ ਵੀ। ਕਿਹੜਾ, ਕਿਹੜਾ ਹੈਗਾ? ਡੱਬੇ, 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 ਡੱਬੇ।
ਨਹੀਂ, ਬੋਤਲਾਂ ਛੋਟੀਆਂ ਲੈ ਜਾ।
ਉਹ ਮਹਿੰਗੀ ਹੋਣੀ, ਡੱਬੇ ਸਸਤੇ ਨੇ।
ਡੱਬੇ ਲੈ ਆ।
ਡੱਬੇ, ਡੱਬੇ, ਡੱਬੇ।
10 ਡੱਬੇ ਲੈ ਆ।
ਪੰਜ ਡੱਬੇ ਲੈ ਆ।
10 ਲੈ ਆ, ਕੋਈ ਗੱਲ ਨੀ, ਲੜਦਾ ਰਹਿਣਾ। ਮੇਰੇ ਨੂੰ ਕਹਿ ਦੀਂ ਇਹਨੂੰ।
ਕਾਉਂਸਲਰ ਸਾਹਿਬ ਕਹਿ ਰਹੇ ਆ ਕਿ 10 ਡੱਬੇ ਲੈ ਆ, ਕਹਿੰਦੇ ਪੰਜ ਡੱਬੇ ਲੈ ਕੇ ਸਸਤੇ ਵਾਲੇ, ਸਸਤੇ ਵਾਲੇ, ਪਾਣੀ, ਪਾਣੀ, ਪਾਣੀ। ਇਦਾਂ ਦਾ ਬਦਤਮੀਜ਼ ਜਿਹੜਾ MLA, ਜਿਹੜਾ ਮੰਦਬੁੱਧੀ ਲੋਕਾਂ ਨੇ ਮਿਨਿਸਟਰ ਬਣਾਤਾ ਪੰਜਾਬ ਸਰਕਾਰ ਨੇ, ਕਿ ਇੱਕ 18 ਬੰਦਿਆਂ ਦੀ ਮਦਦ ਕਰਨ ਦੇ ਲਈ, 150 ਰੁਪਏ ਦਾ ਪਾਣੀ ਮੰਗਾਉਣ ਦੇ ਲਈ, ਉਹ ਵੀ ਕਹਿ ਰਹੇ ਸਸਤਾ ਪਾਣੀ ਪਿਲਾਓ ਉਹਨਾਂ ਨੂੰ, ਸਸਤਾ ਪਾਣੀ। ਉਹ ਪਹਿਲੇ ਹੀ ਹਾਲਾਤਾਂ ਦੇ ਵਿੱਚ ਮਰੇ ਪਏ ਆ, ਪਹਿਲੇ ਹੀ ਉਹਨਾਂ ਦੇ ਘਰਾਂ ਦੇ ਵਿੱਚੋਂ ਉਹ ਘਰ ਬੇਕਾਰ ਹੋ ਚੁੱਕੇ ਆ। ਪੰਜ ਘਰਾਂ ਦੀ ਜਲੰਧਰ ਵੈਸਟ ਦੀ ਮਦਦ ਕਰਨ ਦੇ ਲਈ, ਛੇ ਘਰਾਂ ਦੇ ਲਈ ਆਪਣੀ ਵੀਡੀਓ ਵਾਇਰਲ ਕਰ ਰਹੇ ਆ ਕਿ ਜਲੰਧਰ ਵੈਸਟ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ। ਇਦਾਂ ਦੇ MLA ਦੇ ਕੋਲੋਂ ਮੈਂ ਜ਼ਰੂਰ ਕਹਿੰਦਾ ਸਰਕਾਰ ਨੂੰ ਅਸਤੀਫਾ ਲੈਣਾ ਚਾਹੀਦਾ ਤੇ ਇਦਾਂ ਦੇ MLA ਨੂੰ ਆਪਣੇ ਇਲਾਕੇ 'ਚ ਨਹੀਂ ਵੜਨ ਦੇਣਾ ਚਾਹੀਦਾ। ਜਿਹੜਾ ਜਿਸ ਜਗ੍ਹਾ 'ਚ ਜਨਮ ਹੋਇਆ ਇਸ MLA ਦਾ, ਜਿਸ ਜਗ੍ਹਾ ਦੇ ਵਿੱਚ ਲੋਕਾਂ ਨੇ ਭਗਤ ਚੂਨੀ ਲਾਲ ਦਾ ਨਾਮ ਪੂਰੇ ਦੇਸ਼ਾਂ ਔਰ ਵਿਦੇਸ਼ਾਂ ਦੀ ਧਰਤੀ 'ਚ ਬਣਾਇਆ। ਭਗਤ ਜੀ ਚੂਨੀ ਲਾਲ ਦਾ ਇੱਕ ਐਸਾ ਇਮਾਨਦਾਰ ਲੋਕ, ਜਿਹਦੀ ਮੈਂ ਅੱਜ ਵੀ ਇੱਜ਼ਤ ਕਰਦਾ, ਹਮੇਸ਼ਾ ਕਰਦਾ ਰਵਾਂਗਾ। ਭਗਤ ਚੂਨੀ ਲਾਲ ਦਾ ਨਾਮ ਇਸ ਭਾਰਗੋ ਨਗਰ ਨੇ ਬਣਾਇਆ। ਤੇ ਇਦਾਂ ਦਾ ਮੰਦਬੁੱਧੀ ਇੱਕ ਪੁੱਤਰ ਜਿਹੜਾ ਉੱਥੇ ਪੈਦਾ ਹੋ ਕੇ ਆਪਣੇ ਲੋਕਾਂ ਨੂੰ ਕਹਿ ਰਿਹਾ ਕਿ ਸਸਤਾ ਪਾਣੀ ਪਿਲਾਓ, ਸਸਤਾ। ਇਹ ਲੋਕ ਫੈਸਲਾ ਕਰਨਗੇ। ਇਹ ਲੋਕਾਂ ਦੇ ਹੱਕ ਦੇ ਵਿੱਚ ਆ ਕਿ ਮੈਂ ਤੁਹਾਨੂੰ ਸੱਚਾਈ ਲੈ ਕੇ ਦੱਸੀ ਹੈ ਕਿ 2 ਦਿਨ ਰਾਹਤ ਸਮੱਗਰੀ ਲੈ ਕੇ ਗਏ ਆ, ਆਪਣੇ ਪਜਾਮੇ ਦੇ ਉੱਤੇ ਇੱਕ ਬੂੰਦ ਗੰਦਗੀ ਨਹੀਂ ਪੈਣ ਦਿੱਤੀ। ਲੱਤਾਂ ਚੱਕ ਕੇ ਟਰਾਲੀ ਤੇ ਬਹਿ ਗਏ, ਫੋਟੋ ਆ ਜਾਏ ਸਾਡੀ ਬਸ ਸਵੇਰੇ ਕਿ ਮੁੱਖ ਮੰਤਰੀ ਨੂੰ ਪਤਾ ਲੱਗ ਜਾਵੇ ਕਿ ਮੰਤਰੀ ਰਾਹਤ ਸਮੱਗਰੀ ਲੈ ਕੇ ਗਿਆ। ਉਹਨਾਂ ਪਾਣੀਆਂ ਦੇ ਵਿੱਚ ਨਹੀਂ ਵੜੇ, ਸਾਡੇ ਬੂਟ ਖਰਾਬ ਹੋ ਜਾਣੇ, ਕਿਉਂਕਿ ਬਾਅਦ ਚ ਗਲੀਚਿਆਂ ਦੇ ਘਰ ਜਾਣਾ ਸੀ ਨਾ, ਕਿ ਜਿਹੜੀ ਕੋਠੀ ਬਣੀ ਹੈ ਉੱਥੇ ਗਲੀਚੇ ਵਿਛੇ ਪਏ ਆ, ਕਰੋੜਾਂ ਰੁਪਇਆ, ਲੱਖਾਂ ਰੁਪਇਆ ਉਸ ਕੋਠੀ ਤੇ ਲੱਗਾ ਪਿਆ। ਉੱਥੇ ਗੰਦੇ ਬੂਟ ਗੰਦੇ ਲੈ ਕੇ ਜਾ ਨਹੀਂ ਸਕਦੇ, ਕਿਉਂਕਿ ਪਹਿਲੇ ਮੇਰੇ ਲੋਕਾਂ ਦੀ ਐਂਟਰੀ ਬੰਦ ਸੀ। ਜਦ ਮੈਂ ਲਾਈਵ ਹੋ ਕੇ ਬੋਲਦਾ ਸੀ, ਲੋਕਾਂ ਦੀ ਐਂਟਰੀ ਖੁੱਲ੍ਹ ਗਈ। ਹੁਣ ਉਹਨਾਂ ਗਲੀਚਿਆਂ ਦੇ ਉੱਤੇ ਇਹ ਗਿੱਲੇ ਬੂਟ ਨਹੀਂ ਜਾ ਸਕਦੇ। ਉਹ ਵੀ ਤੁਹਾਨੂੰ ਮੈਂ ਸੁਣਾ ਦੇਣਾ ਜਿਹੜੀ ਕਰਤੂਤ, ਜਿਹੜੀ ਇੱਕ ਪਿਛਲੇ ਹਫਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਹੈਲੋ ਮੁੱਖ ਮੰਤਰੀ ਸਾਹਿਬ, ਸੁਣ ਲਓ ਆਪਣੇ ਮੰਤਰੀ ਦੇ ਬਿਆਨ।
ਪੰਜਾਬ ਦੀ ਗਰੀਬ